ਕੁਝ ਲੋਕ ਛੋਟੀ ਜਿਹੀ ਜ਼ਿੰਦਗੀ ਵਿੱਚ ਕਈ ਵਾਰ ਬਦਲਦੇ ਵੇਖੇ ਮੈਂ। ਕੁਝ ਲੋਕ ਛੋਟੀ ਜਿਹੀ ਜ਼ਿੰਦਗੀ ਵਿੱਚ ਕਈ ਵਾਰ ਬਦਲਦੇ ਵੇਖੇ ਮੈਂ, ਜਿਵੇਂ ਹੱਥਾਂ ਦੇ ਵਿੱਚ ਨਿੱਤ ਨਵੇਂ ਅਖਬਾਰ ਬਦਲਦੇ ਵੇਖੇ। ਕੁਝ ਲੋਕ ਛੋਟੀ ਜਿਹੀ ਜ਼ਿੰਦਗੀ ਵਿੱਚ ਕਈ ਵਾਰ ਬਦਲਦੇ ਵੇਖੇ ਮੈਂ, ਜਿਵੇਂ ਹੱਥਾਂ ਦੇ ਵਿੱਚ ਨਿੱਤ ਨਵੇਂ ਅਖਬਾਰ ਬਦਲਦੇ ਵੇਖੇ ਮੈਂ। ਕੰਨ ਲਾ ਕੇ ਸੁਣਿਓ ਗੱਲ ਮੇਰੀ, ਕੰਨ ਲਾ ਕੇ ਸੁਣਿਓ ਗੱਲ ਮੇਰੀ, ਮੈਂ ਤੁਹਾਡੇ ਭਲੇ ਦੀ ਕਹਿੰਦਾ ਹਾਂ, ਇਹ ਕਹਿਣ ਵਾਲੇ ਪ੍ਰਚਾਰਕ ਜੋ ਪ੍ਰਚਾਰ ਬਦਲਦੇ ਵੇਖੇ ਮੈਂ। ਇਹ ਕਹਿਣ ਵਾਲੇ ਪ੍ਰਚਾਰਕ ਜੋ ਪ੍ਰਚਾਰ ਬਦਲਦੇ ਵੇਖੇ ਮੈਂ। ਇੱਕ ਮਣਕਾ ਇੱਕ ਥਾਂ ਯਾਰੀ ਦਾ, ਇੱਕ ਮਣਕਾ ਇੱਕ ਥਾਂ ਯਾਰੀ ਦਾ, ਤੇ ਕਈ ਹਾਰ ਪਰੋਈ ਫਿਰਦੇ ਨੇ, ਜਦ ਗਿਣਤੀ ਵੱਧ ਜੇ ਯਾਰਾਂ ਦੀ ਫਿਰ ਹਾਰ ਬਦਲਦੇ ਵੇਖੇ ਨੇ। ਇੱਕ ਮਣਕਾ ਇੱਕ ਥਾਂ ਯਾਰੀ ਦਾ, ਤੇ ਕਈ ਹਾਰ ਪਰੋਈ ਫਿਰਦੇ ਨੇ, ਜਦੋਂ ਗਿਣਤੀ ਵੱਧ ਜੇ ਯਾਰਾਂ ਦੀ ਫਿਰ ਹਾਰ ਬਦਲਦੇ ਵੇਖੇ ਨੇ। ਜੋ ਕਹਿਣ ਘੋਲੀਆ ਛੱਡ ਦਾਂਗੇ, ਭਾਈ ਅਮਰਜੀਤ ਵਰਗੇ, ਜੋ ਕਹਿਣ ਘੋਲੀਆ ਛੱਡ ਦਾਂਗੇ, ਜਰਨੈਲ ਨੂੰ ਛੱਡ ਅਸੀਂ ਸਕਦੇ ਨਹੀਂ, ਜਦ ਵਕਤ ਪਿਆ ਤਾਂ ਐਸੇ ਜਿਗਰੀ ਯਾਰ ਬਦਲਦੇ ਵੇਖੇ ਮੈਂ, ਜਦ ਵਕਤ ਪਿਆ ਤਾਂ ਐਸੇ ਜਿਗਰੀ।